ਪੰਜਾਬ ਗੌਰਮਿੰਟ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ 11 ਪੈਨਸ਼ਨਰ ਭੁੱਖ ਹੜਤਾਲ ਤੇ ਬਿਠਾਏ ਗਏ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਗਿਆ, ਕਿਸਾਨਾਂ ਦੀ ਤਰਜ਼ ਤੇ 11 ਵਜੇ ਤੋਂ 3 ਵਜੇ ਤੱਕ ਇਹ ਭੁੱਖ ਹੜਤਾਲ ਰੱਖੀ ਗਈ ਹੈ, ਜਿਸ ਵਿੱਚ ਪੰਜਾਬ ਸਰਕਾਰ ਤੋਂ ਉਹਨਾਂ ਦੀਆਂ ਮੰਗਾਂ, ਪੈਨਸ਼ਨਰਾਂ ਲਈ 2.5 ਨੂੰ ਗੁਣਾਂਕ ਲਾਗੂ ਕਰਨਾ, ਪੇ ਰਿਵੀਜ਼ਨ ਦਾ ਬਕਾਇਆ ਯਕਮੁਸ਼ਤ ਦੇਣਾ, 11% ਬਕਾਇਆ ਡੀਏ ਦੀ ਕਿਸ਼ਤ ਦੇਣਾ, ਕੈਸ਼ਲੈਸ ਹੈਲਥ ਕਾਰਡ ਲਾਗੂ ਕਰਨਾ ਦੀਆਂ ਮੰਗਾਂ, ਜੋ ਕਿ ਸਰਕਾਰ ਵੱਲੋਂ ਕਈ ਵਾਰ ਮੰਨ ਲਈਆਂ ਗਈਆਂ ਸੀ ਪਰ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਇਸ ਕਰਕੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਖਿਲਾਫ ਬਜ਼ੁਰਗਾਂ ਅਤੇ ਪੈਨਸ਼ਨਰਾਂ ਵਿੱਚ ਰੋਹ ਪਾਇਆ ਜਾ ਰਿਹਾ ਹੈ। ਇਹ ਉਹ ਮੰਗ ਕਰਦੇ ਹਨ ਕਿ ਜੇਕਰ ਸਰਕਾਰ ਨੇ ਇਹ ਮੰਗਾਂ ਲਾਗੂ ਨਾ ਕੀਤੀਆਂ ਤਾਂ ਉਹ ਸਰਕਾਰ ਖਿਲਾਫ ਸੰਘਰਸ਼ ਤਿੱਖਾ ਤੇਜ਼ ਕਰ ਦੇਣਗੇ ਅਤੇ ਇਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਪੰਜਾਬ ਦੇ ਸਮੂਹ ਐਮਐਲਏ ਦੇ ਘਰਾਂ ਦਾ ਤੇ ਉਹਨਾਂ ਦੇ ਕੰਮਾਂ ਦਾ ਘਿਰਾਓ ਕੀਤਾ ਜਾਵੇਗਾ। ਹੋਰ ਬੋਲਦੇ ਹੋਏ ਕੀ ਕੁਝ ਕਿਹਾ ਗਿਆ ਤੇ ਅਗਲੀ ਰਣਨੀਤੀ ਕੀ ਹੈ, ਪੈਨਸ਼ਨਰਾਂ ਨੇ ਦੱਸਿਆ ਕਿ ਜੇਕਰ ਸਰਕਾਰ ਬਜ਼ੁਰਗਾਂ ਨੂੰ ਰੋਲੇਗੀ ਤਾਂ ਉਹ ਪੰਜਾਬ ਵਿੱਚ ਸਰਕਾਰ ਨੂੰ ਦਿੱਲੀ ਦੀ ਤਰ੍ਹਾਂ ਰੋਲ ਦੇਣਗੇ। ਹੋਰ ਬੋਲਦੇ ਹੋਏ ਪੈਨਸ਼ਨਰ ਦੇ ਪ੍ਰਧਾਨ ਬੂਟਾ ਸਿੰਘ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ
ਕਵਰੇਜ। ਧਰਨਾ ਤੇ ਕੀਤਾ ਗਿਆ?
ਅੱਜ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਪੰਜਾਬ ਦੇ ਸਮੁੱਚੇ ਜ਼ਿਲ੍ਹਿਆਂ ਵਿੱਚ ਅੱਜ ਇਸ ਸਰਕਾਰ ਦਾ, ਆਪ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ ਇਕੱਠੇ ਹੋਏ ਹਾਂ। ਬੁਢਾਪੇ ਦੇ ਵਿੱਚ, ਸਾਡੀ ਬਿਰਧ ਅਵਸਥਾ ਦੇ ਵਿੱਚ ਸਾਡੇ 35-40 ਹਜ਼ਾਰ ਸਾਡੇ ਪੈਨਸ਼ਨ ਸਾਥੀ ਬਕਾਏ ਦੀ ਉਡੀਕ ਤੇ ਤੁਰ ਗਏ ਆ ਇਸ ਜਹਾਨ ਤੋਂ। ਇਸ ਸਰਕਾਰ ਨੇ ਸਮੇਂ ਸਮੇਂ ਸਿਰ ਲਾਰਾ ਲਾਇਆ, ਅੱਜ ਨਹੀਂ ਭਲਕੇ ਨਹੀਂ, ਅੱਜ ਨਹੀਂ ਭਲਕੇ ਨਹੀਂ। ਅਖੀਰ ਅੱਕ ਥੱਕ ਕੇ ਅਸੀਂ ਕੋਰਟਾਂ ਦਾ ਸਹਾਰਾ ਲਿਆ। ਕੋਰਟਾਂ ਦੇ ਵਿੱਚੋਂ ਵੀ ਸਾਨੂੰ ਨਿਰਾਸ਼ਾ ਮਿਲੀ, ਤਰੀਕਾਂ ਤੇ ਤਰੀਕਾਂ ਪੈ ਰਹੀਆਂ। ਅੱਜ ਅਸੀਂ ਇਸ ਇਕੱਠ ਰਾਹੀਂ ਇਸ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਸਮਾਂ ਤੁਹਾਡੇ ਵਾਸਤੇ ਚੰਗਾ ਨਹੀਂ। ਜੇ ਇਸੇ ਤਰ੍ਹਾਂ ਕਰੋਗੇ ਤਾਂ ਅਸੀਂ ਜਿਵੇਂ ਦਿੱਲੀ ਦੇ ਵਿੱਚ ਭਵਿੱਖਬਾਣੀ ਆ ਰਹੀ ਹੈ, ਉਹ ਹਾਲ ਪੰਜਾਬ ਦੇ ਵਿੱਚ ਹੋਊਗਾ।
11 ਬੰਦੇ ਤੁਸੀਂ ਭੁੱਖ ਹੜਤਾਲ ਤੇ ਬਿਠਾਏ ਨੇ, ਇਹ ਕਿੰਨੀ ਦੇਰ ਤੱਕ ਚੱਲੇਗੀ ਜੀ?
ਇਹ ਜੀ ਅਸੀਂ 3 ਵਜੇ ਤੱਕ ਬਿਠਾਏ ਆ, 11 ਤੋਂ 3 ਵਜੇ ਤੱਕ। ਜਦੋਂ ਸਾਡੇ ਕਿਸਾਨ ਭੁੱਖ ਹੜਤਾਲ ਤੇ ਬੈਠੇ ਆਪਦੀਆਂ ਮੰਗਾਂ ਵਾਸਤੇ, ਅਸੀਂ ਉਸ ਤਰਜ਼ ਦੇ ਵਿੱਚ ਇੱਕ ਸਰਕਾਰ ਨੂੰ ਸੰਦੇਸ਼ ਦੇਣ ਵਾਸਤੇ ਅਸੀਂ ਸਿੰਬੋਲਿਕ ਤੌਰ ਤੇ ਅਸੀਂ ਭੁੱਖ ਹੜਤਾਲ ਤੇ ਬੈਠੇ ਆ ਵੀ ਸਰਕਾਰ ਇਹ ਤੋਂ ਸਿੱਖੇ।
ਇਹ ਕਿੰਨੇ ਦਿਨ ਚੱਲੇਗੀ ਜੀ?
ਇਹ ਅੱਜ ਦਾ ਦਿਨ ਹੈ। ਫਿਰ ਅਸੀਂ ਬਾਅਦ ਐਮਐਲਏ ਨੂੰ ਮੰਗ ਪੱਤਰ ਦਿਆਂਗੇ। ਉਸ ਤੋਂ ਬਾਅਦ ਜਦੋਂ ਵੀ ਜਿੰਨੇ ਜ਼ਿਲ੍ਹਿਆਂ ਦੇ ਰੂਲਿੰਗ ਪਾਰਟੀ ਦੇ ਐਮਐਲਏ ਆ, ਉਹਨਾਂ ਨੂੰ ਮੰਗ ਪੱਤਰ ਦਿਆਂਗੇ ਵੀ ਤੁਸੀਂ ਸੁੱਤੇ ਆ। ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਆਪਦੇ ਐਮਪੀ ਨੂੰ, ਐਮਐਲਏ ਨੂੰ ਤੁਸੀਂ ਕਿਉਂ ਨਹੀਂ ਜਗਾਉਂਦੇ ਵੀ ਪੰਜਾਬ ਦਾ ਇੱਕ ਤਬਕਾ, ਨੌਜਵਾਨ ਆ ਜਿਹੜੇ 1/4 ਤੋਂ ਬਾਅਦ ਉਹਨਾਂ ਦੀ ਪੈਨਸ਼ਨ ਨਹੀਂ ਬਹਾਲ ਹੋਈ ਤੇ ਭੱਤਿਆਂ ਦੇ ਵਿੱਚ ਤਰਸ ਰਹੇ ਆ। ਸਾਡੀ ਜਵਾਨੀ ਰੋਲਤੀ ਤੁਸੀਂ। ਸਾਡਾ 17/20 ਦੇ ਵਿੱਚ ਜਿਹੜਾ 17/7/20 ਦਾ ਲੈਟਰ ਸੀ, ਉਹ ਅਜੇ ਲਾਗੂ ਨਹੀਂ ਕੀਤਾ। 15/1/15 ਦਾ ਲੈਟਰ ਉਹ ਅਜੇ ਵਾਪਸ ਨਹੀਂ ਲਿਆ। ਅਸੀਂ ਮੁਲਾਜ਼ਮ ਤੇ ਪੈਨਸ਼ਨ ਦਾ ਸਾਂਝਾ ਫਰੰਟ ਤੇ ਲੜ ਰਹੇ ਹਾਂ।
Thank you.
ABN news channel देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।